ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਤੁਹਾਡੇ ਅੱਗੇ ਇੱਕ ਇਮੋਸ਼ਨਲ ਸਟੋਰੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਗੁਰਚਰਨ ਸਿੰਘ ਦੀ ਪਤਨੀ ਦੀ ਮੌਤ ਦੋ ਸਾਲ ਪਹਿਲਾਂ ਹੋ ਗਈ ਸੀ। ਉਦੋਂ ਤੋਂ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਇਕੱਲਾ ਹੋ ਗਿਆ। ਗੁਰਚਰਨ ਜੀ ਦੀ ਜ਼ਿੰਦਗੀ ਬਹੁਤ ਚੰਗੀ ਲੰਘ ਰਹੀ ਸੀ, ਲੇਕਿਨ ਇੱਕ ਅਜਿਹਾ ਤੂਫਾਨ ਆਇਆ ਕਿ ਉਸ ਦੀ ਪਤਨੀ ਗੁਰਦੇਵ ਕੌਰ ਨੂੰ ਉਡਾ ਕੇ ਲੈ ਗਿਆ, ਕਿਉਂਕਿ ਉਸ ਨੂੰ ਕੈਂਸਰ ਦੀ ਬਿਮਾਰੀ ਨੇ ਘੇਰ ਲਿਆ ਸੀ, ਜਿਸ ਦੇ ਚੱਲਦੇ ਉਸ ਦੀ ਮੌਤ ਹੋ ਗਈ। ਬਹੁਤ ਇਲਾਜ ਕਰਵਾਇਆ ਗਿਆ, ਲੇਕਿਨ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਗੁਰਚਰਨ ਜੀ ਦੇ ਇੱਕ ਬੇਟਾ ਤੇ ਇੱਕ ਬੇਟੀ ਹੈ, ਦੋਨਾਂ ਦਾ ਵਿਆਹ ਹੋ ਚੁੱਕਿਆ। ਅੱਜ ਗੁਰਚਰਨ ਜੀ ਬਹੁਤ ਉਦਾਸ ਜੇ ਬੈਠੇ ਹੋਏ ਸੀ, ਕਿਉਂਕਿ ਅੱਜ ਦੇ ਦਿਨ ਉਹਨਾਂ ਦੀ ਪਤਨੀ ਦੀ ਮੌਤ ਹੋਈ ਸੀ ਤੇ ਆਪਣੀਆਂ ਅੱਖਾਂ ਵਿੱਚ ਹੰਝੂ ਲਏ ਹੋਏ ਆਪਣੇ ਪਤਨੀ ਦੀ ਫੋਟੋ ਨੂੰ ਸੀਨੇ ਨਾਲ ਲਗਾ ਕੇ ਬੈਠੇ ਸੀ। ਉਹ ਸੋਚ ਰਹੇ ਸੀ ਕਿ ਉਹ ਜਿਵੇਂ ਜੀਵੇ ਜਾਂ ਮਰੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਤੇ ਆਪਣੀ ਪਤਨੀ ਦੀ ਫੋਟੋ ਨੂੰ ਸੀਨੇ ਨਾਲ ਲਗਾ ਕੇ ਉੱਚੀ ਉੱਚੀ ਰੋ ਰਹੇ ਸੀ। ਉਦੋਂ ਹੀ ਬਾਹਰ ਤੋਂ ਬਹੂ ਦੇ ਰੌਲੇ ਦੀ ਆਵਾਜ਼ ਆਈ ਤਾਂ ਗੁਰਚਰਨ ਜੀ ਨੇ ਆਪਣੀ ਪਤਨੀ ਦੀ ਫੋਟੋ ਨੂੰ ਲੁਕੋ ਕੇ ਅਲਮਾਰੀ 'ਚ ਰੱਖ ਦਿੱਤਾ। ਪ੍ਰੀਤੀ ਆਪਣੇ ਪਤੀ ਪ੍ਰੀਤਮ ਨੂੰ ਰੌਲਾ ਪਾਉਂਦੀ ਹੋਈ ਬੋਲੀ, ਬੁਲਾ ਕੇ ਲਿਆਓ ਆਪਣੇ ਪਿਤਾ ਨੂੰ, ਪਤਾ ਹੈ ਨਾ ਅੱਜ ਕੀ ਆ? ਪ੍ਰੀਤਮ ਤੁਰੰਤ ਆਪਣੇ ਪਿਤਾ ਦੇ ਕਮਰੇ ਵਿੱਚ ਆਇਆ ਤੇ ਤੇਜ਼ ਆਵਾਜ਼ ਵਿੱਚ ਬੋਲਿਆ ਕਿ ਇਹ ਕੀ ਰੋਜ਼ ਦਾ ਰੋਣਾ ਧੋਣਾ ਲਗਾ ਕੇ ਰੱਖਿਆ ਪਾਪਾ, ਪੂਰੇ ਘਰ ਵਿੱਚ ਮਾਤਮ ਫੈਲਾ ਦਿੱਤਾ। ਪਤਾ ਹੈ ਨਾ ਤੁਹਾਨੂੰ ਅੱਜ ਤੁਹਾਡੇ ਬੇਟੇ ਅਤੇ ਬਹੂ ਦੇ ਵਿਆਹ ਦੀ ਸਾਲਗਿਰਾ ਹੈ ਅਤੇ ਤੁਹਾਨੂੰ ਮੈਂ ਰਾਤ ਨੂੰ ਹੀ ਦੱਸ ਦਿੱਤਾ ਸੀ ਕਿ ਸਵੇਰੇ ਸਵੇਰੇ ਸਾਰੀਆਂ ਤਿਆਰੀਆਂ ਵੀ ਕਰਨੀਆਂ ਤੇ ਸਾਲਗਿਰਾ ਦੀਆਂ ਸਾਰੀਆਂ ਤਿਆਰੀਆਂ ਤੁਸੀਂ ਕਰੋਗੇ। ਉਹ ਅੱਜ ਕੋਈ ਕੰਮ ਨਹੀਂ ਕਰੇਗੀ। ਕੱਲ੍ਹ ਦੀ ਪਾਰਟੀ ਦੇ ਲਈ ਬਿਊਟੀ ਪਾਰਲਰ ਵਿੱਚ ਪੂਰੇ ਵੀਹ ਹਜ਼ਾਰ ਖਰਚ ਕਰਕੇ ਆਈ ਆ। ਤੁਸੀਂ ਕੀ ਚਾਹੁੰਦੇ ਹੋ ਕਿ ਹੁਣ ਚਲੋ ਜਲਦੀ ਨਾਲ ਤਿਆਰੀ ਕਰਨੀ ਆ। ਗੁਰਚਰਨ ਸਿੰਘ ਜੀ ਬੋਲੇ, ਬੇਟਾ ਤੈਨੂੰ ਪਤਾ ਨਾ ਅੱਜ ਦੇ ਦਿਨ ਤੇਰੀ ਮਾਂ ਵੀ ਆਪਾਂ ਨੂੰ ਛੱਡ ਕੇ ਚਲੀ ਗਈ ਸੀ। ਅੱਜ ਉਹਨਾਂ ਦੀ ਬਰਸ਼ੀ ਦੇ ਮੌਕੇ ਤੇ ਵਿਆਹ ਦੀ ਸਾਲਗਿਰਾ ਕਿਵੇਂ ਮਨਾ ਸਕਦੇ ਆਂ? ਤੇਰੀ ਮਾਂ ਦੀ ਬਹੁਤ ਇੱਛਾ ਸੀ ਕਿ ਉਸ ਦੀ ਬਰਸ਼ੀ ਉੱਤੇ ਕੁਝ ਗਰੀਬਾਂ ਨੂੰ ਦਾਨ ਦਿੱਤਾ ਜਾਵੇ ਅਤੇ ਇਹ ਸਭ ਕਰਨ ਵਿੱਚ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ ਤੇ ਬੇਟਾ ਸਾਲਗਿਰਾ ਤਾਂ ਆਪਾਂ ਫਿਰ ਵੀ ਕਦੇ ਮਨਾ ਸਕਦੇ ਆਂ। ਪਾਪਾ ਤੁਸੀਂ ਇਹ ਫਾਲਤੂ ਦੀਆਂ ਗੱਲਾਂ ਨਾ ਕਰੋ, ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਗਰੀਬਾਂ ਵਿੱਚ ਦਾਨ ਦਿੰਦਾ ਰਹਾਂ। ਤੁਸੀਂ ਪੈਸਿਆਂ ਦਾ ਦਰਖਤ ਨਹੀਂ ਲਗਾਇਆ, ਜਦੋਂ ਜਿਉਂਦੀ ਸੀ ਉਦੋਂ ਵੀ ਚੈਨ ਨਾਲ ਜਿਉਣ ਨਹੀਂ ਦਿੱਤਾ ਤੇ ਮਰਨ ਤੋਂ ਬਾਅਦ ਵੀ ਸ਼ਾਂਤੀ ਨਹੀਂ ਆ। ਇੰਨੇ ਵਿੱਚ ਬਹੂ ਪੈਰ ਮਾਰਦੀ ਹੋਈ ਆਈ ਤੇ ਬੋਲੀ, ਪਾਪਾ ਜੀ ਤੁਸੀਂ ਕੀ ਚਾਹੁੰਦੇ ਹੋ ਜੋ ਇਨਸਾਨ ਮਰ ਗਿਆ ਉਸ ਦੇ ਲਈ ਆਪਣੇ ਵਿਆਹ ਦੀ ਸਾਲਗਿਰਾ ਮਨਾਉਣਾ ਛੱਡ ਦੇਈਏ? ਮੈਂ ਕਿਹਾ ਸੀ ਕਿ ਮਰੇ ਹੋਏ ਇਨਸਾਨ ਦਾ ਕੀ ਕਰਨਾ ਕਰਨਾ ਕੰਨ ਖੋਲ੍ਹ ਕੇ ਸੁਣ ਲਓ ਪਾਪਾ ਜੀ, ਮੇਰੀ ਸਾਲਗਿਰਾ ਉੱਤੇ ਕਿਸੇ ਦੇ ਮਰਨ ਦਾ ਮਾਤਮ ਨਹੀਂ ਮਨਾਇਆ ਜਾਵੇਗਾ ਅਤੇ ਚੁੱਪ ਹੋ ਕੇ ਪਾਰਟੀ ਦੀ ਤਿਆਰੀ ਕਰੋ। ਇੰਨਾ ਕਹਿ ਕੇ ਉਹ ਦੋਨੋਂ ਉੱਥੇ ਚਲੇ ਗਏ। ਗੁਰਚਰਨ ਜੀ ਆਪਣੀ ਪਤਨੀ ਦੀ ਫੋਟੋ ਨੂੰ ਸੀਨੇ ਨਾਲ ਲਗਾ ਕੇ ਬਹੁਤ ਰੋਏ ਅਤੇ ਬੋਲੇ, ਮਾਫ ਕਰ ਦੇਵੀਂ ਤੂੰ ਮੈਨੂੰ, ਮੈਂ ਤੇਰੀ ਇੱਛਾ ਪੂਰੀ ਨਹੀਂ ਕਰ ਪਾਊਂਗਾ। ਕੁਝ ਦੇਰ ਬਾਅਦ ਤਾਂ ਗੁਰਚਰਨ ਜੀ ਨੇ ਖੁਦ ਨੂੰ ਸੰਭਾਲਿਆ ਤੇ ਸਾਲਗਿਰਾ ਦੀਆਂ ਤਿਆਰੀਆਂ ਕਰਨ ਲੱਗੇ। ਰਾਤ ਨੂੰ ਮਾਤਮ ਦੀ ਜਗ੍ਹਾ ਪਾਰਟੀ ਦੀ ਤਿਆਰੀ ਹੋ ਰਹੀ ਸੀ। ਕੁਝ ਦੇਰ ਬਾਅਦ ਲੋਕ ਵੀ ਆਉਣ ਲੱਗੇ। ਇਹ ਸਭ ਬਹੂ ਬੇਟੇ ਦੇ ਦੋਸਤ ਸੀ, ਬਾਕੀ ਮੁਹੱਲੇ ਅਤੇ ਰਿਸ਼ਤੇਦਾਰ ਤਾਂ ਹਾਲੇ ਵੀ ਉਹਨਾਂ ਦੇ ਘਰ ਵਿੱਚ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸੀ ਕਿ ਇਹ ਕਿਸ ਤਰ੍ਹਾਂ ਦਾ ਮਾਤਮ ਮਨਾਇਆ ਜਾ ਰਿਹਾ। ਇੱਥੇ ਪਾਠ ਪੂਜਾ ਦੀ ਜਗ੍ਹਾ ਡੀਜੇ ਉੱਤੇ ਗਾਣਿਆਂ ਦੀਆਂ ਆਵਾਜ਼ਾਂ ਸੁਣਾਈ ਪੈ ਰਹੀਆਂ ਸੀ, ਲੇਕਿਨ ਆਪਣੀ ਮਸਤੀ ਵਿੱਚ ਚੂਰ ਬੇਟੇ ਬਹੂ ਨੂੰ ਕਿਸੇ ਦੀ ਨਹੀਂ ਪਈ ਸੀ। ਸਾਰੀਆਂ ਤਿਆਰੀਆਂ ਕਰਨ ਦੇ ਬਾਅਦ ਗੁਰਚਰਨ ਜੀ ਆਪਣੇ ਕਮਰੇ ਵਿੱਚ ਇਕੱਲੇ ਹੀ ਪਤਨੀ ਦੀ ਫੋਟੋ ਸਾਹਮਣੇ ਰੱਖ ਕੇ ਛੋਟੀ ਜਿਹੀ ਪੂਜਾ ਕਰਕੇ ਆਪਣੀ ਪਤਨੀ ਦੀ ਆਤਮਾ ਦੀ ਸ਼ਾਂਤੀ ਦੇ ਲਈ ਪ੍ਰਾਰਥਨਾ ਕਰ ਰਹੇ ਸੀ ਕਿ ਇੰਨੇ ਵਿੱਚ ਬਹੂ ਆਈ ਤੇ ਬੋਲੀ, ਪਾਪਾ ਜੀ, ਕਿਸ ਨੇ ਕਿਹਾ ਸੀ ਤੁਹਾਨੂੰ ਇੱਥੇ ਆ ਕੇ ਬੈਠਣ ਦੇ ਲਈ? ਉੱਥੇ ਮਹਿਮਾਨਾਂ ਦੀ ਦੇਖ-ਰੇਖ ਕੌਣ ਕਰੇਗਾ? ਉਹਨਾਂ ਦੇ ਨਾਲ ਛੋਟੇ ਬੱਚੇ ਵੀ ਆ, ਜੇ ਉਹਨਾਂ ਨੂੰ ਦੀ ਦੇਖ-ਰੇਖ ਦੀ ਜ਼ਰੂਰਤ ਹੋਵੇਗੀ ਤਾਂ ਕੌਣ ਦੇਖੇਗਾ? ਗੁਰਚਰਨ ਜੀ ਭਿੱਜੀਆਂ ਹੋਈਆਂ ਅੱਖਾਂ ਨਾਲ ਬੋਲੇ, ਬੇਟਾ, ਕੀ ਹੁਣ ਮੈਂ ਦੂਜਿਆਂ ਦੇ ਬੱਚਿਆਂ ਦੀ ਦੇਖਭਾਲ ਕਰਾਂ? ਮੰਨਿਆ ਕਿ ਬੱਚੇ ਰੱਬ ਦਾ ਰੂਪ ਹੁੰਦੇ ਆ, ਪਰ ਤੂੰ ਤਾਂ ਮੈਨੂੰ ਨੌਕਰ ਬਣਾ ਦਿੱਤਾ। ਘੱਟ ਤੋਂ ਘੱਟ ਮੈਨੂੰ ਹੀ ਮੇਰੀ ਪਤਨੀ ਦੇ ਲਈ ਪੂਜਾ ਕਰਨ ਦਿਓ। ਪ੍ਰੀਤੀ ਚਿੱਲਾਉਂਦੇ ਹੋਏ ਬੋਲੀ, ਉਸ ਬੁੱਢੀ ਦਾ ਨਾਮ ਸੁਣ-ਸੁਣ ਕੇ ਮੈਂ ਥੱਕ ਚੁੱਕੀ ਆਂ। ਗੁਰਚਰਨ ਜੀ ਰੋ ਧੋ ਕੇ ਕਮਰੇ ਤੋਂ ਬਾਹਰ ਆਏ ਤੇ ਬਸ ਪਾਰਟੀ ਵਿੱਚ ਬੱਚਿਆਂ ਦੀ ਦੇਖ-ਰੇਖ ਕਰਨ ਲੱਗੇ। ਜਦੋਂ ਪਾਰਟੀ ਖਤਮ ਹੋਈ ਤਾਂ ਗੁੱਸੇ ਨਾਲ ਪ੍ਰੀਤੀ ਆਪਣੇ ਪਤੀ ਨੂੰ ਲੈ ਕੇ ਗੁਰਚਰਨ ਜੀ ਦੇ ਕਮਰੇ ਵਿੱਚ ਗਈ। ਪ੍ਰੀਤੀ ਆਪਣੇ ਪਤੀ ਪ੍ਰੀਤਮ ਨੂੰ ਕਹਿੰਦੀ ਆ ਕਿ ਚਾਰ ਚਾਰ ਦਿਨਾਂ ਬਾਅਦ ਸ਼ਿਵਰਾਤਰੀ ਦੀ ਪੂਜਾ, ਜੇ ਉਸ ਦਿਨ ਵੀ ਇਹ ਬੁੱਢੇ ਨੇ ਕੁਝ ਕਿਹਾ ਤਾਂ ਮੈਂ ਬਰਦਾਸ਼ਤ ਨਹੀਂ ਕਰੂੰਗੀ। ਮੈਂ ਭੁੱਲ ਜਾਊਂਗੀ ਕਿ ਮੇਰਾ ਸਹੁਰਾ ਘਰ ਤੋਂ ਬਾਹਰ ਕੱਢ ਦੇਵਾਂਗੀ। ਮੈਨੂੰ ਕੋਈ ਨਹੀਂ ਰੋਕ ਪਾਵੇਗਾ, ਕਹਿ ਦਿੰਨੀ ਆ ਪਹਿਲਾਂ ਹੀ। ਪ੍ਰੀਤਮ ਨੇ ਕਿਹਾ ਕਿ ਤੂੰ ਕੀ ਚਾਹੁੰਦੀ ਆ, ਮੈਂ ਪਾਪਾ ਨੂੰ ਸਮਝਾਉਣ ਜਾਵਾਂ? ਘੱਟ ਤੋਂ ਘੱਟ ਪਾਪਾ ਨੂੰ ਤਾਂ ਤੂੰ ਸੰਭਾਲ ਸਕਦੀ ਆ। ਸੱਚ ਕਹਿੰਦੇ ਆ, ਚਾਹੇ ਜਿੰਨਾ ਵੱਡਾ ਆਦਮੀ ਕਿਉਂ ਨਾ ਬਣ ਜਾਵੇ, ਪਰ ਪਤਨੀ ਦੇ ਸਾਹਮਣੇ ਸਭ ਦੀ ਬੋਲਤੀ ਬੰਦ ਹੋ ਜਾਂਦੀ ਆ। ਦੇਖ ਲੈ, ਤੇਰੇ ਪੇਕੇ ਵਾਲੇ ਆ ਰਹੇ ਆ, ਉਹਨਾਂ ਦੇ ਸਾਹਮਣੇ ਆਪਣੀ ਇੱਜ਼ਤ ਬਚਾਉਣੀ ਆ ਤਾਂ ਪਾਪਾ ਜੀ ਨੂੰ ਚੰਗੀ ਤਰ੍ਹਾਂ ਸੰਭਾ ਸਮਝਾਉਣਾ ਤੇ ਪਲੀਜ਼ ਮੈਨੂੰ ਇਹਨਾਂ ਸਭ ਗੱਲਾਂ ਤੋਂ ਦੂਰ ਰੱਖੀਂ। ਬਾਹਰ ਦੀਆਂ ਪਰੇਸ਼ਾਨੀਆਂ ਕਿਹੜੀਆਂ ਘੱਟ ਹੁੰਦੀਆਂ ਜੋ ਘਰ ਦੀਆਂ ਪਰੇਸ਼ਾਨੀਆਂ ਵੀ ਮੈਂ ਸੰਭਾਲਾਂ। ਇੰਨਾ ਕਿਹਾ ਕਿ ਪ੍ਰੀਤਮ ਚਲਿਆ ਗਿਆ। ਪ੍ਰੀਤਮ ਨੂੰ ਜਾਂਦੇ ਹੀ ਪ੍ਰੀਤੀ ਬੁੜਬੁੜਾਉਣ ਲੱਗੀ, ਹੁਣ ਮੈਂ ਬੁੱਢੇ ਨੂੰ ਚੰਗੀ ਤਰ੍ਹਾਂ ਸਮਝਾ ਦੇਵਾਂਗੀ, ਮੇਰੀ ਤਾਂ ਮਜਬੂਰੀ ਆ ਜੋ ਮੈਂ ਉਸ ਨੂੰ ਆਪਣੇ ਨਾਲ ਰੱਖ ਰਹੀ ਹਾਂ। ਜੇ ਸ਼ਿਵਰਾਤਰੀ ਦੀ ਪੂਜਾ ਖਰਾਬ ਹੋਈ ਤਾਂ ਮੈਨੂੰ ਇਸ ਦੇ ਲਈ ਕੁਝ ਸੋਚਣਾ ਹੀ ਪਵੇਗਾ, ਪਰ ਫਿਲਹਾਲ ਪਿਆਰ ਨਾਲ ਹੀ ਕੰਮ ਚਲਾਉਣਾ ਹੋਵੇਗਾ। ਇੰਨਾ ਕਹਿ ਕੇ ਉਹ ਆਪਣੇ ਸਹੁਰੇ ਦੇ ਕਮਰੇ ਵਿੱਚ ਚਲੀ ਗਈ ਤੇ ਕਿਹਾ, ਪਾਪਾ ਜੀ, ਤੁਸੀਂ ਤਾਂ ਜਾਣਦੇ ਹੋ ਚਾਰ ਦਿਨ ਬਾਅਦ ਸ਼ਿਵਰਾਤਰੀ ਦੀ ਪੂਜਾ, ਉਸੇ ਦਿਨ ਸਾਡੇ ਬੇਟੇ ਦਾ ਪਹਿਲਾ ਬਰਥਡੇ ਵੀ ਆ। ਮੈਂ ਨਹੀਂ ਚਾਹੁੰਦੀ ਕਿ ਉਸ ਦਿਨ ਕੁਝ ਰੌਲਾ ਹੋਵੇ, ਇਸ ਲਈ ਬਿਹਤਰ ਹੋਵੇਗਾ ਕਿ ਤੁਸੀਂ ਆਪਣੇ ਕਮਰੇ ਵਿੱਚ ਹੀ ਰਹੋ। ਮੈਂ ਮਨ੍ਹਾ ਤਾਂ ਕਰ ਰਹੀ ਹਾਂ, ਪਰ ਮੈਨੂੰ ਵੀ ਪਤਾ ਕਿ ਤੁਸੀਂ ਮੇਰੀ ਗੱਲ ਕਿੰਨੀ ਸੁਣਦੇ ਹੋ। ਮੈਨੂੰ ਯਕੀਨ ਆ ਫਿਰ ਵੀ ਤੁਸੀਂ ਇੱਧਰ ਉੱਧਰ ਜ਼ਰੂਰ ਘੁੰਮੋਗੇ, ਫਿਰ ਅੱਗੇ ਕੀ ਹੋਵੇਗਾ ਇਸ ਦੇ ਲਈ ਵੀ ਤਿਆਰ ਰਹੋ। ਇੰਨਾ ਕਹਿ ਕੇ ਉਹ ਚਲੀ ਗਈ। ਗੁਰਚਰਨ ਜੀ ਸੋਚਣ ਲੱਗੇ, ਮੇਰੇ ਬੱਚੇ ਮੈਨੂੰ ਮਜਬੂਰੀ ਵਿੱਚ ਆਪਣੇ ਨਾਲ ਰੱਖਦੇ ਆ। ਇਹਨਾਂ ਦੇ ਬੱਚੇ ਦੀ ਬਰਥਡੇ ਪਾਰਟੀ ਸ਼ਿਵਰਾਤਰੀ ਅਤੇ ਮਹਿਮਾਨਾਂ ਦੀ ਪਈ ਆ, ਪਿਓ ਦੀ ਨਹੀਂ। ਪਕਵਾਨਾਂ ਦੀ ਖੁਸ਼ਬੂ ਪੂਰੇ ਘਰ ਵਿੱਚ ਫੈਲ ਰਹੀ ਸੀ।
ਸਾਫ਼ ਹਾਸੇ ਠੱਠੇ ਦੀ ਆਵਾਜ਼ ਗੁਰਚਰਨ ਜੀ ਦੇ ਕੰਨਾਂ 'ਚ ਆ ਰਹੀ ਸੀ, ਪਰ ਉਹਨਾਂ ਦੀ ਹਿੰਮਤ ਕਿੱਥੇ ਸੀ ਕਿ ਉਹ ਵੀ ਤਿਆਰ ਅਤੇ ਉਹਨਾਂ ਖੁਸ਼ੀਆਂ ਦਾ ਹਿੱਸਾ ਬਣ ਸਕੇ। ਉਹ ਤਾਂ ਆਪਣੇ ਕਮਰੇ ਵਿੱਚ ਚੁੱਪਚਾਪ ਬੈਠੇ ਸੀ। ਉਹਨਾਂ ਨੂੰ ਹਦਾਇਤ ਜੋ ਦਿੱਤੀ ਗਈ ਸੀ, ਪਰ ਪਕਵਾਨਾਂ ਦੀ ਖੁਸ਼ਬੂ ਉਹਨਾਂ ਨੂੰ ਆਪਣੇ ਹੋਰ ਖਿੱਚ ਰਹੀ ਸੀ। ਗੁਰਚਰਨ ਜੀ ਸੋਚਣ ਲੱਗੇ, ਕਿੰਨੇ ਚਾਅ ਨਾਲ ਮੈਂ ਬੇਟੇ ਅਤੇ ਪਤਨੀ ਦੇ ਨਾਲ ਸ਼ਿਵਰਾਤਰੀ ਮਨਾਉਂਦਾ ਸੀ ਤੇ ਉਹਨਾਂ ਦੀ ਪਤਨੀ ਬੇਟੇ ਅਤੇ ਗੁਰਚਰਨ ਜੀ ਨੂੰ ਆਪਣੇ ਹੱਥਾਂ ਨਾਲ ਖੀਰ ਖਵਾਉਂਦੀ ਸੀ। ਪਤਨੀ ਦੀ ਮੌਤ ਤੋਂ ਬਾਅਦ ਇਹ ਸਭ ਇੱਕ ਸੁਪਨਾ ਜਿਹਾ ਹੋ ਗਿਆ। ਬੇਟਾ ਵਿਆਹ ਕੇ ਬਹੂ ਕੀ ਲਿਆਇਆ, ਵੱਡਾ ਆਦਮੀ ਕੀ ਬਣ ਗਿਆ, ਕਿਵੇਂ ਬਦਲ ਗਿਆ। ਤਿਉਹਾਰਾਂ ਦੇ ਨਾਲ ਪੋਤੇ ਦਾ ਜਨਮ ਦਿਨ ਵੀ ਹੈ ਤੇ ਸਧਾਰਨ ਪਾਰਟੀ ਤਾਂ ਹੋਵੇਗੀ ਨਹੀਂ। ਬੇਟੇ ਦੇ ਜਨਮ ਵਾਲੇ ਅਤੇ ਬਹੂ ਦੇ ਪੇਕਿਆਂ ਵਾਲਿਆਂ ਨੂੰ ਬੁਲਾਇਆ ਗਿਆ। ਗੁਰਚਰਨ ਜੀ ਨਾਲ ਬਹੂ ਦੇ ਪੇਕੇ ਵਾਲਿਆਂ ਨੂੰ ਕੋਈ ਖਾਸ ਦਿਲਚਸਪੀ ਨਹੀਂ ਸੀ। ਵੈਸੇ ਵੀ ਗੁਰਚਰਨ ਜੀ ਆਪਣੇ ਕਮਰੇ ਤੋਂ ਬਾਹਰ ਘੱਟ ਹੀ ਆਉਂਦੇ ਸੀ, ਕਿਉਂਕਿ ਜੇ ਉਹ ਥੋੜ੍ਹਾ ਜਿਹਾ ਵੀ ਬਾਹਰ ਆਉਂਦੇ ਤਾਂ ਪ੍ਰੀਤੀ ਨੂੰ ਚੰਗਾ ਨਹੀਂ ਲੱਗਦਾ ਸੀ। ਉਸ ਨੂੰ ਲੱਗਦਾ ਸੀ ਕਿ ਉਹਨਾਂ ਦੇ ਬਾਹਰ ਆਉਣ ਨਾਲ ਉਸ ਦੇ ਬੱਚੇ ਦਾ ਜਨਮ ਦਿਨ ਖਰਾਬ ਹੋ ਜਾਵੇਗਾ ਤੇ ਉਹ ਉਹਨਾਂ ਉੱਤੇ ਬੋਝ ਸੀ, ਜਿਸ ਨੂੰ ਹਟਾਉਣਾ ਤਾਂ ਹਰ ਕੋਈ ਚਾਹੁੰਦਾ ਸੀ, ਲੇਕਿਨ ਹਟਾ ਨਹੀਂ ਪਾ ਰਿਹਾ ਸੀ। ਗੁਰਚਰਨ ਜੀ ਇਕੱਲੇ ਕਮਰੇ 'ਚ ਬੈਠੇ ਆਪਣੀ ਪਤਨੀ ਦੀਆਂ ਫੋਟੋਆਂ ਦੇ ਸਾਹਮਣੇ ਬੋਲੇ, ਆਪਣੇ ਬੇਟੇ ਬਹੂ ਦਾ ਵੱਸ ਚੱਲੇ ਤਾਂ ਉਹ ਮੈਨੂੰ ਕੱਢ ਦੇਣ, ਪਰ ਮੈਂ ਵੀ ਜਾਣਦਾ ਬਸ ਇਸ ਡਰ ਤੋਂ ਮੈਨੂੰ ਨਹੀਂ ਕੱਢ ਰਹੇ ਕਿ ਲੋਕ ਕੀ ਕਹਿਣਗੇ, ਇੰਨਾ ਵੱਡਾ ਆਦਮੀ ਆਪਣੇ ਪਿਤਾ ਦੀ ਦੇਖਭਾਲ ਨਹੀਂ ਕਰ ਪਾਇਆ। ਇਸ ਮਜਬੂਰੀ ਨਾਲ ਉਹ ਮੈਨੂੰ ਆਪਣੇ ਨਾਲ ਰੱਖ ਰਹੇ ਆ। ਜਦੋਂ ਬਾਹਰੀ ਦੁਨੀਆ ਵਿੱਚ ਰੌਸ਼ਨੀ ਹੁੰਦੀ ਆ ਤਾਂ ਇਸ ਕਮਰੇ ਵਿੱਚ ਮੈਂ ਤੇ ਮੇਰੀ ਤਨਹਾਈ। ਬੋਲਦੇ ਬੋਲਦੇ ਉਸ ਦੀਆਂ ਅੱਖਾਂ ਭਰ ਆਈਆਂ ਤਾਂ ਅਚਾਨਕ ਪ੍ਰੀਤੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਸ ਦੇ ਵੱਲ ਪੈਂਟ ਸ਼ਰਟ ਦਿੰਦੇ ਹੋਏ ਕਿਹਾ, ਇਹ ਲਓ ਕੱਪੜੇ ਪਾ ਲਓ, ਕਿਤੇ ਕੋਈ ਭੁੱਲਿਆ ਭਟਕਿਆ ਇਸ ਕਮਰੇ ਵਿੱਚ ਆ ਗਿਆ ਤਾਂ ਸਾਡੀ ਇੱਜ਼ਤ ਖਰਾਬ ਹੋ ਜਾਵੇਗੀ ਅਤੇ ਢੰਗ ਨਾਲ ਹੱਥ ਪੈਰ ਧੋ ਕੇ ਕੰਘੀ ਕਰ ਲਓ। ਜੇ ਕੋਈ ਕਮਰੇ ਵਿੱਚ ਆਵੇ ਤਾਂ ਨਮਸਤੇ ਅਤੇ ਹਾਂ ਹੂੰ ਵਿੱਚ ਹੀ ਜਵਾਬ ਦੇਣਾ, ਜ਼ਿਆਦਾ ਬੋਲਣ ਦੀ ਜ਼ਰੂਰਤ ਨਹੀਂ, ਸਮਝੇ? ਪ੍ਰੀਤੀ ਬਸ ਬੋਲੀ ਜਾ ਰਹੀ ਸੀ, ਪਰ ਗੁਰਚਰਨ ਜੀ ਤਾਂ ਸੁਣਦੇ ਸੁਣਦੇ ਧਿਆਨ ਫਿਰ ਪਕਵਾਨਾਂ ਦੀ ਖੁਸ਼ਬੂ 'ਚ ਚਲਾ ਗਿਆ। ਅਚਾਨਕ ਤੋਂ ਪ੍ਰੀਤੀ ਉਹਨਾਂ ਦੇ ਮੋਢੇ ਉੱਤੇ ਹੱਥ ਰੱਖ ਕੇ ਝੰਜੋਲਦੇ ਹੋਏ ਬੋਲੀ, ਤੂੰ ਸੁਣ ਵੀ ਰਿਹਾ ਕਿ ਨਹੀਂ? ਮੈਂ ਬਸ ਭੌਂਕੀ ਜਾਨੀ ਆਂ। ਗੁਰਚਰਨ ਜੀ ਦਾ ਧਿਆਨ ਭੰਗ ਹੋਇਆ ਤੇ ਉਹ ਬੋਲੇ, ਹਾਂ ਹਾਂ ਬਹੂ, ਇਹ ਤਾਂ ਦੱਸੋ ਕਿ ਤੁਸੀਂ ਸ਼ਿਵਰਾਤਰੀ ਤੇ ਪੋਤੇ ਦੇ ਜਨਮ ਦਿਨ ਤੇ ਕੀ ਬਣਵਾਇਆ? ਪ੍ਰੀਤੀ ਕਹਿਣ ਲੱਗੀ, ਹਾਏ ਰੱਬਾ, ਬਸ ਜਦੋਂ ਦੇਖੋ ਖਾਣੇ ਦੀ ਗੱਲ, ਮੈਂ ਕੁਝ ਕਿਹਾ ਤੁਸੀਂ ਉਹ ਸੁਣਿਆ ਜਾਂ ਨਹੀਂ? ਤਿਉਹਾਰ ਦੀ ਪੂਜਾ ਮੈਂ ਕਰ ਲਵਾਂਗੀ, ਬਾਹਰ ਆਉਣ ਦੀ ਜ਼ਰੂਰਤ ਨਹੀਂ ਤੇ ਜੇ ਕੋਈ ਆਵੇ ਤਾਂ ਜ਼ਿਆਦਾ ਗੱਲ ਕਰਨ ਦੀ ਜ਼ਰੂਰਤ ਨਹੀਂ ਆ ਤੇ ਸ਼ਾਮ ਨੂੰ ਜਨਮ ਦਿਨ ਦੀ ਪਾਰਟੀ ਆ, ਬਾਹਰ ਨਹੀਂ ਨਿਕਲਣਾ। ਗੁਰਚਰਨ ਜੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਕਿਹਾ, ਬਹੂ, ਜਨਮ ਦਿਨ ਦੀ ਪਾਰਟੀ ਤਾਂ ਛੱਡ ਕੇ ਸ਼ਿਵਰਾਤਰੀ ਦੀ ਪੂਜਾ ਵਿੱਚ ਵੀ ਮੈਂ ਸ਼ਾਮਲ ਨਹੀਂ ਹੋ ਸਕਦਾ? ਪ੍ਰੀਤੀ ਨੇ ਕਿਹਾ, ਨਹੀਂ, ਬਿਲਕੁਲ ਨਹੀਂ। ਗੁਰਚਰਨ ਨੇ ਕਿਹਾ, ਬਹੂ, ਬਹੁਤ ਭੁੱਖ ਲੱਗੀ ਆ, ਕੁਝ ਖਾਣ ਨੂੰ ਦੇ ਦੇ, ਸੁਬਾਹ ਵੀ ਸਿਰਫ ਦਲੀਆ ਖਾਧਾ। ਪ੍ਰੀਤੀ ਉਹਨਾਂ ਨੂੰ ਘੂਰ ਕੇ ਦੇਖਣ ਲੱਗੀ ਤੇ ਉੱਥੋਂ ਚਲੀ ਗਈ। ਥੋੜ੍ਹੀ ਦੇਰ ਦੇ ਬਾਅਦ ਕੰਮ ਵਾਲੀ ਆਈ ਤੇ ਖਾਣੇ ਦੀ ਥਾਲੀ ਦਿੰਦੇ ਹੋਏ ਕਿਹਾ, ਵੱਡੇ ਸਾਹਿਬ, ਖਾਣਾ ਖਾ ਲਓ। ਗੁਰਚਰਨ ਜੀ ਆਸਾਂ ਭਰੀਆਂ ਨਜ਼ਰਾਂ ਨਾਲ ਨੌਕਰਾਣੀ ਦੇ ਵੱਲ ਦੇਖਿਆ। ਨੌਕਰਾਣੀ ਨੇ ਕਿਹਾ, ਵੱਡੇ ਸਾਹਿਬ, ਖਾਣਾ ਤਾਂ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ, ਇਸ ਲਈ ਮੈਂ ਸੁਬਾਹ ਦਾ ਹੀ ਬਚਿਆ ਹੋਇਆ ਖਾਣਾ ਲੈ ਕੇ ਆਈ ਹਾਂ ਤਾਂ ਕਿ ਕੁਝ ਦੇਰ ਤਾਂ ਤੁਹਾਡੀ ਭੁੱਖ ਸ਼ਾਂਤ ਹੋਵੇ ਅਤੇ ਬਿਨਾਂ ਮਾਲਕਨ ਦੇ ਪੁੱਛੇ ਮੈਂ ਖਾਣਾ ਲਿਆਉਂਗੀ ਤਾਂ ਤੁਸੀਂ ਜਾਣਦੇ ਹੋ ਕਿ ਮੇਰੀ ਨੌਕਰੀ ਚਲੀ ਜਾਵੇਗੀ। ਗੁਰਚਰਨ ਜੀ ਸਭ ਸਮਝ ਗਏ। ਉਹਨਾਂ ਨੂੰ ਭੁੱਖ ਇੰਨੀ ਜ਼ੋਰ ਨਾਲ ਲੱਗੀ ਸੀ ਕਿ ਉਹ ਖਾਣੇ ਤੇ ਟੁੱਟ ਪਏ। ਉਹਨਾਂ ਨੂੰ ਇਸ ਤਰ੍ਹਾਂ ਖਾਂਦੇ ਦੇਖ ਨੌਕਰਾਣੀ ਦੀਆਂ ਵੀ ਅੱਖਾਂ ਭਰ ਆਈਆਂ। ਉਹ ਸੋਚਣ ਲੱਗੀ ਕਿ ਕੋਈ ਕਹਿ ਸਕਦਾ ਕਿ ਇਹ ਵੱਡੇ ਆਦਮੀ ਦੇ ਪਿਤਾ ਜੀ ਹਨ। ਉਹ ਵੱਡਾ ਆਦਮੀ ਜੋ ਇੰਨੀ ਇੱਜ਼ਤ ਤੇ ਇੰਨਾ ਪੈਸਾ ਕਮਾ ਰਿਹਾ। ਉਹ ਗੁਰਚਰਨ ਜੀ ਨੂੰ ਕਹਿੰਦੀ ਆ ਕਿ ਇਸ ਤੋਂ ਤਾਂ ਸਾਡੀ ਕਿਸਮਤ ਚੰਗੀ ਆ, ਬੇਟਾ ਬਹੂ ਮਜ਼ਦੂਰੀ ਕਰਦੇ ਆ, ਮੈਂ ਕੰਮ ਕਰਦੀ ਆ, ਲੇਕਿਨ ਘੱਟ ਤੋਂ ਘੱਟ ਰਾਤ ਦਾ ਖਾਣਾ ਤਾਂ ਇੱਕ ਸਾਥ ਬੈਠ ਕੇ ਖਾਂਦੇ ਆ। ਜੋ ਤਿਉਹਾਰ ਉੱਤੇ ਸਭ ਨੂੰ ਮਠਿਆਈ ਦਿੰਦੇ ਆ ਤੇ ਬਰਥਡੇ ਉੱਤੇ ਪਾਰਟੀ। ਉਹਨਾਂ ਦਾ ਪਿਤਾ ਭੁੱਖਾ। ਉਦੋਂ ਹੀ ਪ੍ਰੀਤੀ ਦੀ ਆਵਾਜ਼ ਆਈ, ਲਾਲੀ ਬਾਹਰ ਆਉਣ ਲੱਗੀ ਤਾਂ ਗੁਰੂ ਗੁਰਚਰਨ ਜੀ ਬੋਲੇ, ਲਾਲੀ, ਮੈਂ ਇੱਕ ਰੋਟੀ ਨਾਲ ਮੈਨੂੰ ਭੁੱਖ ਨਹੀਂ ਮਿਟਦੀ, ਮੈਨੂੰ ਹਾਲੇ ਵੀ ਭੁੱਖ ਲੱਗੀ ਆ। ਲਾਲੀ ਨੇ ਕਿਹਾ, ਵੱਡੇ ਸਾਹਿਬ, ਜਿਵੇਂ ਮੈਨੂੰ ਮੌਕਾ ਮਿਲੇਗਾ ਮੈਂ ਤੁਹਾਡੇ ਲਈ ਕੁਝ ਲੈ ਕੇ ਆਉਂਗੀ, ਹੁਣ ਮੈਂ ਜਾਨੀ ਆ। ਇੰਨਾ ਕਹਿ ਕੇ ਉੱਥੋਂ ਚਲੀ ਗਈ। ਗੁਰਚਰਨ ਨੇ ਬਹੂ ਦੇ ਕਹਿਣ ਅਨੁਸਾਰ ਪੈਂਟ ਸ਼ਰਟ ਨੂੰ ਦੇਖਿਆ ਤਾਂ ਪੈਂਟ ਸ਼ਰਟ ਅੱਠ ਸੌ ਰੁਪਏ ਦਾ ਸੀ। ਉਸ ਨੂੰ ਦੇਖ ਕੇ ਗੁਰਚਰਨ ਜੀ ਖੁਸ਼ ਹੋ ਗਏ ਤੇ ਕਹਿਣ ਲੱਗੇ, ਬਹੂ ਨੇ ਪਹਿਲੀ ਵਾਰ ਮੇਰੇ ਲਈ ਕੱਪੜੇ ਖਰੀਦੇ। ਥੋੜ੍ਹੀ ਦੇਰ ਬਾਅਦ ਸਾਰੇ ਮਹਿਮਾਨ ਬਾਹਰ ਇਕੱਠੇ ਹੋਣ ਲੱਗੇ ਤੇ ਸਭ ਦੇ ਨਾਲ ਕੇਕ ਕੱਟਣ ਦੀ ਤਿਆਰੀ ਹੋਣ ਲੱਗੀ। ਪ੍ਰੀਤਮ ਅਤੇ ਪ੍ਰੀ ਪ੍ਰੀਤੀ ਕੇਕ ਕੱਟਣ ਦੇ ਲਈ ਆਪਣੇ ਬੇਟੇ ਨੂੰ ਲਿਆਏ ਤੇ ਜਿਵੇਂ ਹੀ ਅੱਗੇ ਆਏ, ਪ੍ਰੀਤਮ ਨੂੰ ਕਿਸੇ ਦੋਸਤ ਨੇ ਕਿਹਾ, ਪ੍ਰੀਤਮ, ਘਰ ਵਿੱਚ ਅੰਕਲ ਜੀ ਹਨ, ਉਹਨਾਂ ਨੂੰ ਵੀ ਬੁਲਾ ਲਓ। ਲੋਕ ਕਹਿੰਦੇ ਹਨ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਚੰਗਾ ਹੁੰਦਾ। ਇੱਕ ਤਾਂ ਤਿਉਹਾਰ, ਉਸ ਉੱਤੇ ਇੰਨੀ ਖੁਸ਼ੀ ਦਾ ਦਿਨ ਆ ਤੇ ਉਹਨਾਂ ਨੂੰ ਵੀ ਇੱਥੇ ਹੋਣਾ ਚਾਹੀਦਾ। ਸਾਰੇ ਦੋਸਤਾਂ ਨੇ ਹਾਂ ਹਾਂ ਕਹਿਣਾ ਸ਼ੁਰੂ ਕਰ ਦਿੱਤਾ। ਸਭ ਦੀ ਗੱਲ ਸੁਣ ਕੇ ਪ੍ਰੀਤਮ ਨੇ ਪ੍ਰੀਤੀ ਦੇ ਵੱਲ ਦੇਖਿਆ ਤਾਂ ਪ੍ਰੀਤੀ ਗੱਲ ਬਣਾਉਂਦੇ ਹੋਏ ਬੋਲੀ, ਭਾਈ ਸਾਹਿਬ, ਗੱਲ ਇਹ ਆ ਕਿ ਪਾਪਾ ਜੀ ਦੀ ਤਬੀਅਤ ਠੀਕ ਨਹੀਂ ਰਹਿੰਦੀ ਤੇ ਅੱਜ ਦੇ ਦਿਨ ਉਹਨਾਂ ਨੂੰ ਮੰਮੀ ਜੀ ਦੀ ਬੜੀ ਯਾਦ ਆ ਰਹੀ ਆ, ਇਸ ਲਈ ਉਹਨਾਂ ਨੇ ਖੁਦ ਹੀ ਮਨ੍ਹਾ ਕੀਤਾ ਕਿ ਮੈਨੂੰ ਪਰੇਸ਼ਾਨ ਨਾ ਕਰਿਓ, ਵਰਨਾ ਸਾਡਾ ਤਾਂ ਬੜਾ ਹੀ ਮਨ ਸੀ ਉਹਨਾਂ ਨੂੰ ਆਪਣੇ ਨਾਲ ਰੱਖਣ ਦਾ, ਉਹਨਾਂ ਦੇ ਨਾਲ ਬੇਟੇ ਦੇ ਬਰਥਡੇ ਕੇਕ ਨੂੰ ਕੱਟਣ ਦਾ, ਪਰ ਕੀ ਕੀਤਾ ਜਾਵੇ, ਜਿਵੇਂ ਉਹਨਾਂ ਦੀ ਇੱਛਾ, ਮੈਂ ਤਾਂ ਬਹੂ ਆਂ, ਉਹਨਾਂ ਦਾ ਕਹਿਣਾ ਕਿਵੇਂ ਟਾਲ ਸਕਦੀ ਆਂ। ਸਭ ਨੂੰ ਆਪਣੀਆਂ ਗੱਲਾਂ 'ਚ ਖੁਸ਼ ਕਰਕੇ ਪ੍ਰੀਤੀ ਨੇ ਪ੍ਰੀਤਮ ਦੇ ਨਾਲ ਮਿਲ ਕੇ ਬੇਟੇ ਦਾ ਕੇਕ ਕਟਵਾਇਆ। ਉਧਰ ਖਾਣ ਪੀਣ ਵਿੱਚ ਸਭ ਲੋਕ ਵਿਅਸਤ ਹੋ ਗਏ। ਇੰਨੇ ਵਿੱਚ ਲਾਲੀ ਇੱਕ ਪਲੇਟ ਵਿੱਚ ਥੋੜ੍ਹਾ ਜਿਹਾ ਖਾਣਾ ਲੈਣ ਲੱਗੀ ਤਾਂ ਪ੍ਰੀਤੀ ਉਸ ਨੂੰ ਝਿੜਕਦੇ ਹੋਏ ਕਹਿਣ ਲੱਗੀ ਕਿ ਕਰ ਰਹੀ ਆਂ, ਕੀ ਕਰ ਰਹੀ ਆਂ, ਖਾਣਾ ਕਿਸ ਦੇ ਲਈ ਲਿਜਾ ਰਹੀ ਆਂ? ਬ ਪ੍ਰੀਤੀ ਨੇ ਕਿਹਾ ਕਿ ਵੱਡੇ ਸਾਹਿਬ ਨੂੰ ਭੁੱਖ ਲੱਗ ਰਹੀ ਹੋਵੇਗੀ, ਉਸ ਦੇ ਲਈ ਇੱਕ ਹੀ ਰੋਟੀ ਖਾਧੀ ਆ। ਪ੍ਰੀਤੀ ਨੇ ਕਿਹਾ ਕਿ ਇੱਕ ਰੋਟੀ ਕਾਫੀ ਆ, ਇਸ ਉਮਰ ਵਿੱਚ ਜ਼ਿਆਦਾ ਖਾਣਗੇ ਤਾਂ ਵਜ਼ਨ ਵੱਧ ਜਾਵੇਗਾ ਤੇ ਗੱਲ ਨੂੰ ਕੱਲ੍ਹ ਨੂੰ ਜੇ ਮਰ ਗਏ ਤਾਂ ਕੌਣ ਚੁੱਕੇਗਾ? ਚੁੱਪ-ਚਾਪ ਇਹ ਪਲੇਟ ਇੱਥੇ ਹੀ ਰੱਖ ਤੇ ਆਪਣਾ ਕੰਮ ਕਰ। ਪਾਪਾ ਨੂੰ ਮੈਂ ਦੇਖ ਲਊਂਗੀ ਕਿ ਉਹੀ ਤੈਨੂੰ ਤਨਖਾਹ ਦਿੰਦੇ ਆ, ਚੱਲ ਜਾ ਇੱਥੋਂ। ਵਿਚਾਰੀ ਲਾਲੀ ਮਜਬੂਰ ਹੋ ਕੇ ਪਲੇਟ ਨੂੰ ਉੱਥੇ ਹੀ ਰੱਖ ਗਈ ਤੇ ਕੰਮ ਕਰਨ ਲੱਗੀ। ਪ੍ਰੀਤੀ ਆਪਣੇ ਦੋਸਤਾਂ ਦੇ ਨਾਲ ਬਿਜ਼ੀ ਹੋ ਗਈ। ਦੇਖਦੇ ਹੀ ਦੇਖਦੇ ਰਾਤ ਦੇ ਬਾਰਾਂ ਵੱਜ ਗਏ ਤੇ ਹਾਲੇ ਤੱਕ ਗੁਰਚਰਨ ਜੀ ਨੂੰ ਖਾਣਾ ਕਿਸੇ ਨੇ ਨਹੀਂ ਪੁੱਛਿਆ।
ਉਹ ਭੁੱਖ ਨਾਲ ਤੜਫ ਰਹੇ ਸੀ, ਹੁਣ ਬਿਲਕੁਲ ਬਰਦਾਸ਼ਤ ਨਹੀਂ ਹੋ ਰਿਹਾ ਸੀ। ਲੇਕਿਨ ਪਾਰਟੀ ਤਾਂ ਹਾਲੇ ਤੱਕ ਚੱਲ ਰਹੀ ਸੀ। ਜਿਵੇਂ ਤਿਵੇਂ ਸਮਾਂ ਵੱਧਦਾ ਜਾ ਰਿਹਾ ਸੀ, ਸਬਰ ਦਾ ਬੰਨ੍ਹ ਟੁੱਟਦਾ ਜਾ ਰਿਹਾ ਸੀ। ਆਖਰਕਾਰ ਉਹ ਉੱਠ ਕੇ ਆਪਣੇ ਕਮਰੇ ਤੋਂ ਬਾਹਰ ਆਏ ਤੇ ਛੋਟੇ ਬੱਚੇ ਦੀ ਤਰ੍ਹਾਂ ਇੱਧਰ-ਉੱਧਰ ਝਾਕਣ ਲੱਗੇ। ਅਚਾਨਕ ਹੀ ਪ੍ਰੀਤਮ ਦੀ ਨਜ਼ਰ ਗੁਰਚਰਨ ਜੀ ਤੇ ਪਈ ਤਾਂ ਉਹ ਹੌਲੀ ਜਿਹੇ ਪ੍ਰੀਤੀ ਦੇ ਕੋਲ ਜਾ ਕੇ ਬੋਲੇ, ਪ੍ਰੀਤੀ, ਤੈਨੂੰ ਕਿਹਾ ਸੀ ਨਾ ਇਸ ਪਾਰਟੀ ਵਿੱਚ ਪਾਪਾ ਮੈਨੂੰ ਬਾਹਰ ਨਹੀਂ ਦਿਖਣੇ ਚਾਹੀਦੇ, ਕਿੰਨੇ ਵੱਡੇ-ਵੱਡੇ ਲੋਕ ਆਏ ਆ, ਪਾਪਾ ਨੂੰ ਸੰਭਾਲ ਲਵੀਂ, ਪਰ ਤੂੰ ਇੱਕ ਕੰਮ ਚੰਗੀ ਤਰ੍ਹਾਂ ਨਹੀਂ ਕਰ ਸਕਦੀ। ਤੈਨੂੰ ਮੇਰੀ ਇੱਜ਼ਤ ਦੀ ਬਿਲਕੁਲ ਨਹੀਂ ਪਈ। ਪਾਪਾ ਨੂੰ ਅੰਦਰ ਲੈ ਕੇ ਜਾ। ਇਸ ਤੋਂ ਪਹਿਲਾਂ ਕਿ ਕਿਸੇ ਦੀ ਨਜ਼ਰ ਪਵੇ, ਪ੍ਰੀਤੀ ਫਟਾਫਟ ਪਾਪਾ ਦੇ ਕੋਲ ਗਈ ਤੇ ਉਹਨਾਂ ਨੂੰ ਕਮਰੇ ਵਿੱਚ ਖਿੱਚਦੇ ਹੋਏ ਕੰਨ 'ਚ ਬੋਲੀ ਕਿ ਤੈਨੂੰ ਮੈਂ ਕਿਹਾ ਸੀ ਨਾ ਬਾਹਰ ਨਹੀਂ ਆਉਣਾ, ਸੁਣਦੇ ਕਿਉਂ ਨਹੀਂ? ਦੂਜਿਆਂ ਨੂੰ ਸੁਣਦੇ ਹੋਏ ਦੇਖ ਕੇ ਕਹਿਣ ਲੱਗੀ ਕਿ ਚਲੋ ਪਾਪਾ ਜੀ ਅੰਦਰ ਚੱਲੋ, ਆਰਾਮ ਕਰੋ। ਗੁਰਚਰਨ ਜੀ ਭੁੱਖ ਨਾਲ ਤੜਫ ਰਹੇ ਸੀ। ਸਭ ਦੇ ਸਾਹਮਣੇ ਬੋਲੇ, ਬਹੂ, ਮੈਨੂੰ ਤਿਉਹਾਰ ਅਤੇ ਬਰਥਡੇ ਦੇ ਦਿਨ ਵੀ ਅੰਦਰ ਕਮਰੇ ਵਿੱਚ ਬੰਦ ਕਰਕੇ ਕਿਉਂ ਰੱਖਦੀ ਆਂ? ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਆ, ਕੁਝ ਖਾਣੇ ਨੂੰ ਦੇ ਦੇ। ਅਚਾਨਕ ਹੀ ਗੁਰਚਰਨ ਜੀ ਦੀ ਆਵਾਜ਼ ਸੁਣ ਕੇ ਸਾਰੇ ਲੋਕਾਂ ਦਾ ਧਿਆਨ ਉਸ ਦੇ ਵੱਲ ਗਿਆ ਤੇ ਸਭ ਹੈਰਾਨੀ ਨਾਲ ਉਸ ਨੂੰ ਦੇਖਣ ਲੱਗੇ। ਇੱਕ ਔਰਤ ਦੂਜੀ ਔਰਤ ਦੇ ਕੰਨ 'ਚ ਬੋਲੀ, ਇੰਨੇ ਵੱਡੇ ਆਦਮੀ ਦੇ ਪਿਤਾ ਹਾਲੇ ਤੱਕ ਭੁੱਖੇ ਆ, ਜਦ ਕਿ ਬੇਟਾ ਸਭ ਨੂੰ ਖਾਣਾ ਖਵਾ ਰਿਹਾ ਤੇ ਪ੍ਰੀਤੀ ਆਪਣੇ ਨਾਲ ਪਾਰਟੀ 'ਚ ਮਜ਼ੇ ਲੈ ਰਹੀ ਆ। ਦੂਜੇ ਲੋਕ ਵੀ ਦੱਬੀ ਹੋਈ ਆਵਾਜ਼ ਵਿੱਚ ਗੱਲਾਂ ਕਰਨ ਲੱਗੇ। ਆਖਰਕਾਰ ਪ੍ਰੀਤੀ ਨੇ ਗੁਰਚਰਨ ਜੀ ਨੂੰ ਜ਼ਬਰਦਸਤੀ ਖਿੱਚਦੇ ਹੋਏ ਕਮਰੇ ਵਿੱਚ ਲੈ ਆਈ ਤੇ ਦਰਵਾਜ਼ਾ ਬੰਦ ਕਰਦੇ ਹੋਏ ਉਹਨਾਂ ਨੂੰ ਬੈੱਡ ਤੇ ਧੱਕਾ ਦੇ ਦਿੱਤਾ ਤੇ ਕਿਹਾ, ਖਬਰਦਾਰ ਜੋ ਬਾਹਰ ਆਏ ਤਾਂ ਮੇਰੇ ਤੋਂ ਬੁਰਾ ਨਹੀਂ ਹੋਵੇਗਾ। ਕੋਈ ਸ਼ਰਮ ਨਹੀਂ ਆਉਂਦੀ ਆਪਣੇ ਬੇਟੇ ਦੀ ਇੱਜ਼ਤ ਇਸ ਤਰ੍ਹਾਂ ਉਛਾਲਦੇ ਹੋਏ? ਕੀ ਦੱਸਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਕਿ ਅਸੀਂ ਤੈਨੂੰ ਭੁੱਖਾ ਰੱਖਦੇ ਆਂ? ਤੈਨੂੰ ਤਾਂ ਮੈਂ ਬਾਅਦ 'ਚ ਦੱਸਦੀ ਆਂ, ਪਹਿਲਾਂ ਜੋ ਤੁਸੀਂ ਬਾਹਰ ਰਾਇਤਾ ਫੈਲਾਇਆ ਉਸ ਨੂੰ ਸਮੇਟ ਲਵਾਂ। ਗੁਰਚਰਨ ਜੀ ਕੁਝ ਕਹਿੰਦੇ ਇਸ ਤੋਂ ਪਹਿਲਾਂ ਹੀ ਪ੍ਰੀਤੀ ਨੇ ਦਰਵਾਜ਼ਾ ਉਹਨਾਂ ਦੇ ਮੂੰਹ ਤੇ ਬੰਦ ਕਰ ਦਿੱਤਾ ਤੇ ਬਾਹਰ ਆ ਕੇ ਸਭ ਦੇ ਸਾਹਮਣੇ ਲਾਲੀ ਨੂੰ ਕਿਹਾ, ਲਾਲੀ, ਜਲਦੀ ਨਾਲ ਪਾਪਾ ਜੀ ਨੂੰ ਇੱਕ ਪਲੇਟ 'ਚ ਖਾਣਾ ਲਿਜਾ ਕੇ ਦੇ, ਹੁਣ ਤੈਨੂੰ ਪਤਾ ਨਾ ਉਹ ਬੁੱਢਾ ਹੋ ਗਿਆ, ਹਰ ਘੰਟੇ ਉਹਨਾਂ ਨੂੰ ਭੁੱਖ ਲੱਗ ਜਾਂਦੀ ਆ, ਹਾਲੇ ਥੋੜ੍ਹੀ ਦੇਰ ਪਹਿਲਾਂ ਹੀ ਤਾਂ ਖਾਣਾ ਦੇ ਕੇ ਆਈ ਸੀ ਅਤੇ ਫਿਰ ਭੁੱਖ ਲੱਗ ਆਈ, ਪਰ ਕੋਈ ਗੱਲ ਨਹੀਂ, ਆਪਾਂ ਉਹਨਾਂ ਦਾ ਖਿਆਲ ਨਹੀਂ ਰੱਖਾਂਗੇ ਤਾਂ ਕੌਣ ਰੱਖੇਗਾ? ਲਾਲੀ ਨੇ ਹੈਰਾਨੀ ਨਾਲ ਪ੍ਰੀਤੀ ਦੇ ਵੱਲ ਦੇਖਿਆ ਤੇ ਫਟਾਫਟ ਇੱਕ ਪਲੇਟ ਵਿੱਚ ਖਾਣਾ ਲਗਾ ਕੇ ਉਹਨਾਂ ਦੇ ਕਮਰੇ 'ਚ ਲੈ ਗਈ। ਗੁਰਚਰਨ ਜੀ ਰੋ ਰਹੇ ਸੀ। ਲਾਲੀ ਨੂੰ ਦੇਖਦੇ ਹੀ ਬੋਲੇ, ਦੇਖ ਲਾਲੀ ਬਹੂ, ਬਹੂ ਨੇ ਮੈਨੂੰ ਕਿੰਨੀ ਜ਼ੋਰ ਨਾਲ ਧੱਕਾ ਮਾਰਿਆ, ਮੇਰੀ ਕਮਰ 'ਚ ਦਰਦ ਹੋ ਰਿਹਾ, ਵਿਚਾਰਾ ਬੁਢਾਪੇ ਦਾ ਸਰੀਰ, ਚਮੜੀ ਇੰਨੀ ਕੋਮਲ ਹੋ ਗਈ ਆ ਕਿ ਤੁਰੰਤ ਕਾਲੇ ਨਿਸ਼ਾਨ ਪੈ ਗਏ। ਲਾਲੀ ਨੇ ਫਟਾਫਟ ਦਵਾਈ ਲੈ ਆਂਦੀ ਤੇ ਉਹਨਾਂ ਦੇ ਕਮਰ ਤੇ ਲਗਾ ਦਿੱਤੀ। ਉਹਨਾਂ ਦੀ ਕਮਰ ਵਿੱਚ ਦਵਾਈ ਲਗਾਉਂਦੇ ਹੋਏ ਲਾਲੀ ਨੇ ਕਿਹਾ, ਕੋਈ ਗੱਲ ਨਹੀਂ ਵੱਡੇ ਸਾਹਿਬ, ਪਹਿਲਾਂ ਖਾਣਾ ਖਾ ਲਓ, ਮੈਂ ਇਸ ਉੱਤੇ ਦਵਾਈ ਲਗਾ ਦਿੰਨੀ ਆ। ਉਸਨੇ ਆਪਣੇ ਹੱਥਾਂ ਨਾਲ ਉਹਨਾਂ ਨੂੰ ਖਾਣਾ ਖਵਾਇਆ। ਪੇਟ ਦੀ ਭੁੱਖ ਦੇ ਅੱਗੇ ਦੂਜਾ ਦਰਦ ਵੀ ਘੱਟ ਲੱਗ ਰਿਹਾ ਸੀ। ਉਹ ਨਾ ਉਹ ਖਾਣਾ ਖਾ ਰਹੇ ਸੀ ਤਾਂ ਲਾਲੀ ਬੋਲੀ, ਇੱਕ ਗੱਲ ਕਹਾਂ ਵੱਡੇ ਸਾਹਿਬ, ਤਿਉਹਾਰ ਦੇ ਦਿਨ ਤੇ ਵੀ ਤੁਹਾਨੂੰ ਇੱਕ ਮਿੱਠਾ ਬੋਲ ਨਹੀਂ ਬੋਲਦੇ, ਤੁਸੀਂ ਕਿਉਂ ਬਰਦਾਸ਼ਤ ਕਰਦੇ ਹੋ? ਭਲਾ ਕੀ ਕਮੀ ਆ ਫਿਰ ਤੁਹਾਡੇ ਵਿੱਚ ਜੋ ਤੁਸੀਂ ਬੇਟੇ ਬਹੂ ਦੇ ਮੁਹਤਾਜ ਹੋ?
ਗੁਰਚਰਨ ਜੀ ਬੋਲੇ, ਜਾਣ ਦੇ ਲਾਲੀ, ਪਿੰਡ ਵਿੱਚ ਮੇਰੇ ਕੋਲ ਜ਼ਮੀਨ ਜਾਇਦਾਦ ਸਭ ਕੁਝ ਆ, ਚਾਹੂੰ ਤਾਂ ਅੱਜ ਆਪਣੇ ਲਈ ਨੌਕਰ ਰੱਖ ਲਵਾਂ, ਲੇਕਿਨ ਪਰਿਵਾਰ ਤਾਂ ਚਾਹੀਦਾ ਨਾ, ਮੈਂ ਇਕੱਲਾ ਕੀ ਕਰੂੰਗਾ? ਉੱਥੋਂ ਦੀ ਖੇਤੀਬਾੜੀ ਨਾਲ ਜੋ ਵੀ ਪੈਸਾ ਆਉਂਦਾ ਉਹ ਵੀ ਤਾਂ ਬੇਟੇ ਤੇ ਬਹੂ ਰੱਖ ਲੈਂਦੇ ਆ। ਇਹ ਦੋਨੋਂ ਚੰਗੀ ਤਰ੍ਹਾਂ ਜਾਣਦੇ ਆ ਕਿ ਇਹਨਾਂ ਦੇ ਇਲਾਵਾ ਮੇਰਾ ਕੋਈ ਨਹੀਂ, ਇਸ ਲਈ ਮਾਂ ਸਵਰਗ ਸਿਧਾਰ ਗਈ, ਹੁਣ ਮੈਂ ਕਿੱਥੇ ਜਾਵਾਂ? ਕਹਿੰਦੇ ਕਹਿੰਦੇ ਉਹ ਰੋਣ ਲੱਗੇ। ਲਾਲੀ ਬੋਲੀ, ਵੱਡੇ ਸਾਹਿਬ, ਬੇਟੇ ਨੂੰ ਪੜ੍ਹਾ ਲਿਖਾ ਕੇ ਵੱਡਾ ਆਦਮੀ ਬਣਾ ਸਕਦੇ ਹੋ ਤੇ ਜ਼ਮੀਨ ਜਾਇਦਾਦ ਨਹੀਂ ਸਾਂਭ ਸਕਦੇ? ਤੁਹਾਡੇ ਇੰਨੇ ਬੁਰੇ ਦਿਨ ਤਾਂ ਨਹੀਂ ਆਏ ਕਿ ਤੁਸੀਂ ਰੋਟੀ ਦੇ ਲਈ ਮੁਹਤਾਜ ਹੋ ਜਾਵੋ। ਸਾਹਿਬ, ਭਲੇ ਹੀ ਇੱਕ ਰੋਟੀ ਹੋ ਖਾਵੋ, ਲੇਕਿਨ ਸਵਾਭੀਮਾਨ ਦੀ। ਮੇਰਾ ਬੇਟਾ ਜੀ ਇਸ ਤਰ੍ਹਾਂ ਕਰਦਾ ਤਾਂ ਮੈਂ ਉਸ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਲੈਂਦੀ। ਫਿਰ ਤੁਸੀਂ ਤਾਂ ਪੜ੍ਹੇ ਲਿਖੇ ਹੋ। ਉਦੋਂ ਹੀ ਪ੍ਰੀਤੀ ਨੇ ਲਾਲੀ ਨੂੰ ਆਵਾਜ਼ ਮਾਰੀ ਤੇ ਉਹ ਬਾਹਰ ਚਲੀ ਗਈ। ਲਾਲੀ ਦੀ ਇੱਕ ਗੱਲ ਸਹੀ ਸੀ, ਪਰ ਗੁਰਚਰਨ ਜੀ ਨੂੰ ਕੁਝ ਇਸ ਉਮਰ ਵਿੱਚ ਇਹ ਇਕੱਲਾਪਣ ਬਰਦਾਸ਼ਤ ਨਹੀਂ ਹੁੰਦਾ ਸੀ। ਬਸ ਇਸ ਲਈ ਹੀ ਬਹੂ ਤੇ ਬੇਟੇ ਦੀਆਂ ਸਾਰੀਆਂ ਜ਼ਿਆਦਤੀਆਂ ਬਰਦਾਸ਼ਤ ਕਰ ਲੈਂਦੇ ਸੀ, ਪਰ ਅੱਜ ਜੋ ਬੇਟੇ ਬਹੂ ਨੇ ਉਹਨਾਂ ਦੇ ਨਾਲ ਕੀਤਾ ਸਹਿਣ ਸ਼ਕਤੀ ਤੋਂ ਬਾਹਰ ਸੀ। ਗੁਰਚਰਨ ਸੋਚਣ ਲੱਗਿਆ ਕਿ ਇਹ ਅਨਪੜ੍ਹ ਔਰਤ ਇੰਨਾ ਸਾਹਸ ਦਿਖਾ ਸਕਦੀ ਆ ਤਾਂ ਮੈਂ ਕਿਉਂ ਨਹੀਂ? ਉਹਨਾਂ ਨੇ ਆਪਣੇ ਹੰਝੂ ਪੂੰਝੇ ਤੇ ਉਸ ਖਾਣੇ ਨੂੰ ਇੱਕ ਪਾਸੇ ਰੱਖ ਦਿੱਤਾ। ਉਹਨਾਂ ਨੂੰ ਲੱਗਿਆ ਕਿ ਇਹ ਅਪਮਾਨ ਦੀ ਰੋਟੀ ਆ। ਥੋੜ੍ਹੀ ਦੇਰ ਬਾਅਦ ਲਾਲੀ ਪਲੇਟ ਲੈਣ ਆਈ ਤਾਂ ਦੇਖਿਆ ਕਿ ਖਾਣਾ ਉਵੇਂ ਦਾ ਉਵੇਂ ਪਿਆ ਸੀ ਅਤੇ ਗੁਰਚਰਨ ਜੀ ਪਤਨੀ ਦੀ ਫੋਟੋ ਨੂੰ ਦੇਖ ਰਹੇ ਸੀ। ਲਾਲੀ ਬੋਲੀ, ਕੀ ਹੋਇਆ, ਤੁਸੀਂ ਖਾਣਾ ਕਿਉਂ ਨਹੀਂ ਖਾਧਾ? ਗੁਰਚਰਨ ਜੀ ਬੋਲੇ, ਨਹੀਂ ਚਾਹੀਦਾ ਮੈਨੂੰ ਇਹ ਖਾਣਾ, ਲੈ ਜਾ ਇਸ ਨੂੰ ਵਾਪਸ। ਲਾਲੀ ਨੇ ਗੁਰਚਰਨ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਖਾਣਾ ਨਹੀਂ ਖਾਧਾ। ਬਾਹਰ ਪਾਰਟੀ ਵੀ ਖਤਮ ਹੋ ਚੁੱਕੀ ਸੀ। ਪ੍ਰੀਤੀ ਅਤੇ ਪ੍ਰੀਤਮ ਦੇ ਕਮਰੇ ਵਿੱਚ ਆ ਗਏ ਤੇ ਆਉਂਦੇ ਹੀ ਗੁਰਚਰਨ ਜੀ ਉੱਤੇ ਬੰਬਾਂ ਦੀ ਤਰ੍ਹਾਂ ਫਟ ਗਏ ਕਿ ਕੀ ਜ਼ਰੂਰਤ ਸੀ ਤੁਹਾਨੂੰ ਆਉਣ ਦੀ ਬਾਹਰ, ਜਦੋਂ ਤੁਹਾਨੂੰ ਸਭ ਕੁਝ ਮੁਫਤ ਵਿੱਚ ਮਿਲ ਰਿਹਾ, ਫਿਰ ਵੀ ਅਜਿਹੀਆਂ ਹਰਕਤਾਂ ਕਿਉਂ ਕਰਦੇ ਹੋ? ਪ੍ਰੀਤਮ ਦੀਆਂ ਗੱਲਾਂ ਹਾਲੇ ਖਤਮ ਨਹੀਂ ਹੋਈਆਂ ਸੀ ਕਿ ਪ੍ਰੀਤੀ ਬੋਲੀ, ਲਓ ਜੀ, ਖਾਣੇ ਦੇ ਪਿੱਛੇ ਇੰਨਾ ਮਰੀ ਜਾ ਰਹੇ ਸੀ, ਉਹ ਵੀ ਉਵੇਂ ਦਾ ਉਵੇਂ ਪਿਆ, ਖਾਣਾ ਬਰਬਾਦ ਕਰਦੇ ਹੋ, ਪਤਾ ਹੈ ਨਾ ਰੱਬ ਕਿੰਨਾ ਪਾਪ ਕਰ ਦੇਵੇਗਾ? ਹੁਣ ਤੁਹਾਡੇ ਨਖਰੇ ਮੇਰੇ ਤੋਂ ਨਹੀਂ ਚੁੱਕੇ ਜਾਣਗੇ। ਸੁਣੋ ਜੀ, ਇਹਨਾਂ ਦਾ ਕੁਝ ਕਰੋ, ਹੁਣ ਮੈਨੂੰ ਇਹ ਸਭ ਨਹੀਂ ਚਾਹੀਦਾ, ਇਹਨਾਂ ਨੂੰ ਵਾਪਸ ਪਿੰਡ ਭੇਜ ਦਿਓ ਜਾਂ ਕਿਸੇ ਬ੍ਰਿਧ ਆਸ਼ਰਮ ਵਿੱਚ ਭੇਜ ਦਿਓ। ਪ੍ਰੀਤਮ ਨੇ ਕਿਹਾ ਕਿ ਠੀਕ ਕਹਿਨੀ ਆ, ਮੈਂ ਕੱਲ੍ਹ ਹੀ ਇਹਨਾਂ ਨੂੰ ਪਿੰਡ ਭੇਜ ਦਿੰਨਾ ਤੇ ਉੱਥੇ ਇਕੱਲੇ ਰਹਿਣਗੇ ਤਾਂ ਅਕਲ ਟਿਕਾਣੇ ਆ ਜਾਵੇਗੀ। ਗੁਰਚਰਨ ਜੀ ਚੁੱਪ-ਚਾਪ ਦੋਨਾਂ ਦੀਆਂ ਗੱਲਾਂ ਸੁਣ ਰਹੇ ਸੀ ਤੇ ਮਨ ਹੀ ਮਨ ਮੁਸਕਰਾ ਰਹੇ ਸੀ। ਲਾਲੀ ਹੈਰਾਨੀ ਨਾਲ ਗੁਰਚਰਨ ਜੀ ਨੂੰ ਦੇਖ ਰਹੀ ਸੀ ਤੇ ਸੋਚ ਰਹੀ ਸੀ ਕਿ ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਆ, ਨਾ ਜਾਣੇ ਵੱਡੇ ਸਾਹਿਬ ਹੁਣ ਕੀ ਕਰਨਗੇ। ਦੂਜੇ ਦਿਨ ਪ੍ਰੀਤਮ ਗੁਰਚਰਨ ਜੀ ਨੂੰ ਪਿੰਡ ਭੇਜ ਦਿੰਦਾ। ਪਿੰਡ ਪਹੁੰਚਣ ਤੇ ਗੁਰਚਰਨ ਜੀ ਸਭ ਤੋਂ ਪਹਿਲਾਂ ਆਪਣੇ ਵਕੀਲ ਨੂੰ ਬੁਲਾਉਂਦੇ ਆ, ਆਪਣੀ ਸਾਰੀ ਜ਼ਮੀਨ ਜਾਇਦਾਦ ਤੋਂ ਜਾਇਦਾਦ ਤੋਂ ਪ੍ਰੀਤਮ ਨੂੰ ਬੇਦਖਲ ਕਰ ਦਿੰਦੇ ਆ ਤੇ ਵਸੀਅਤ ਦੇ ਅਨੁਸਾਰ ਉਹਨਾਂ ਦੇ ਮਰਨ ਤੋਂ ਬਾਅਦ ਸਾਰੀ ਜਾਇਦਾਦ ਉਹਨਾਂ ਨੂੰ ਵੇਚ ਕੇ ਬਿਰਧ ਆਸ਼ਰਮ ਅਤੇ ਅਨਾਥ ਆਸ਼ਰਮ ਬਣਵਾ ਦਿੱਤੇ ਜਾਣਗੇ, ਜੋ ਬਜ਼ੁਰਗ ਅਤੇ ਅਨਾਥ ਬੱਚਿਆਂ ਦੇ ਲਈ ਕੰਮ ਆ ਸਕਣ। ਇਸ ਬਿਰਧ ਆਸ਼ਰਮ ਅਤੇ ਅਨਾਥ ਆਸ਼ਰਮ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਹਨਾਂ ਨੇ ਲਾਲੀ ਨੂੰ ਦੇ ਦਿੱਤੀ। ਇਸ ਦੇ ਲਈ ਉਸ ਨੂੰ ਮਹੀਨੇ ਦੀ ਤਨਖਾਹ ਦਿੱਤੀ ਜਾਵੇਗੀ। ਇੱਕ ਦਿਨ ਉਹਨਾਂ ਨੇ ਲਾਲੀ ਨੂੰ ਫੋਨ ਕੀਤਾ ਤੇ ਦੋਵੇਂ ਪਤੀ ਪਤਨੀ ਉੱਥੇ ਆ ਗਏ।
ਘਰ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਸੰਭਾਲ ਲਈ ਤੇ ਉਹਨਾਂ ਦੇ ਨਾਲ ਹੀ ਰਹਿਣ ਲੱਗੇ ਅਤੇ ਹੁਣ ਗੁਰਚਰਨ ਜੀ ਸਕੂਨ ਦੀ ਰੋਟੀ ਖਾਂਦੇ ਅਤੇ ਖੇਤੀਬਾੜੀ ਵਿੱਚ ਜੋ ਵੀ ਇਨਕਮ ਹੁੰਦੀ ਉਹ ਪ੍ਰੀਤਮ ਦੇ ਕੋਲ ਨਾ ਭੇਜ ਕੇ ਆਪਣੇ ਕੋਲ ਹੀ ਰੱਖਣਾ ਸ਼ੁਰੂ ਕਰ ਦਿੱਤਾ। ਜਦੋਂ ਪੈਸੇ ਪ੍ਰੀਤਮ ਦੇ ਅਕਾਊਂਟ ਵਿੱਚ ਨਾ ਆਏ ਤਾਂ ਉਹ ਅਤੇ ਪ੍ਰੀਤੀ ਦੋਨੋਂ ਪਿੰਡ ਪਹੁੰਚ ਗਏ। ਆਉਂਦੇ ਹੀ ਪਿਤਾ ਜੀ ਠਾਠ ਬਾਠ ਵੇਖ ਕੇ ਬੋਲੇ, ਬਾਬਾ ਜੀ, ਇਹ ਘਰ ਦਾ ਕੀ ਹਾਲ ਬਣਾ ਰੱਖਿਆ ਤੁਸੀਂ? ਇਸ ਵਾਰ ਕੀ ਖੇਤਾਂ ਵਿੱਚ ਕੋਈ ਕਮਾਈ ਨਹੀਂ ਹੋਈ ਜੋ ਪੈਸੇ ਮੇਰੇ ਅਕਾਊਂਟ ਵਿੱਚ ਨਹੀਂ ਆਏ? ਇੰਨਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਤੁਹਾਨੂੰ ਮੇਰੇ ਤੋਂ ਪੁੱਛਣਾ ਚਾਹੀਦਾ ਸੀ। ਗੁਰਚਰਨ ਜੀ ਬੋਲੇ, ਤੇਰੇ ਤੋਂ ਕੀ ਪੁੱਛਾਂ, ਤੂੰ ਹੁੰਦਾ ਕੌਣ ਆ? ਹੁਣ ਇਹ ਸਾਰੇ ਪੈਸੇ ਮੇਰੇ ਅਕਾਊਂਟ ਵਿੱਚ ਰਹਿਣਗੇ। ਪ੍ਰੀਤੀ ਬੋਲੀ, ਤੁਸੀਂ ਪੈਸੇ ਦਾ ਕੀ ਕਰੋਗੇ ਤੇ ਕਿਸ ਤੋਂ ਪੁੱਛ ਕੇ ਤੁਸੀਂ ਆਪਣੇ ਘਰ ਦੇ ਵਿੱਚ ਇਹ ਲਾਲੀ ਤੇ ਉਸਦੇ ਪਤੀ ਨੂੰ ਰੱਖਿਆ? ਤਾਂ ਗੁਰਚਰਨ ਜੀ ਬੋਲੇ ਕਿ ਇਹ ਘਰ ਤੇਰੇ ਬਾਪ ਦਾ ਨਹੀਂ ਜੋ ਦਹੇਜ 'ਚ ਲੈ ਕੇ ਆਈ ਆ, ਅਤੇ ਮੈਂ ਕਿਉਂ ਪੁੱਛਾਂ? ਇਹ ਸਾਰੀ ਸੰਪਤੀ ਮੇਰੀ ਆ ਤੇ ਮੈਂ ਇਸ ਨੂੰ ਆਪਣੇ ਅਨੁਸਾਰ ਇਸਤੇਮਾਲ ਕਰੂੰਗਾ। ਵੈਸੇ ਵੀ ਤੁਸੀਂ ਹੁੰਦੇ ਕੌਣ ਹੋ ਮੈਨੂੰ ਇਹ ਸਭ ਕਹਿਣ ਵਾਲੇ? ਪ੍ਰੀਤਮ ਬੋਲਿਆ, ਪਾਪਾ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਅਸੀਂ ਤੁਹਾਡੇ ਬੇਟਾ ਤੇ ਬਹੂ ਆਂ, ਤੁਹਾਡਾ ਬੁਰਾ ਭਲਾ ਚੰਗੀ ਤਰ੍ਹਾਂ ਜਾਣਦੇ ਆਂ। ਗੁਰਚਰਨ ਜੀ ਬੋਲੇ, ਕਿਹੜੇ ਬੇਟਾ ਤੇ ਬਹੂ? ਉਹ ਜੋ ਤਿਉਹਾਰ ਉੱਤੇ ਰੋਟੀ ਤੱਕ ਦੇ ਲਈ ਆਪਣੇ ਆਪ ਨੂੰ ਮੈਂ ਤਰਸਾਉਂਦਾ ਸੀ। ਦੇਖ ਬੇਟਾ, ਅਜਿਹੇ ਬੇਟੇ ਬਹੂ ਮੈਨੂੰ ਨਹੀਂ ਚਾਹੀਦੇ। ਵੈਸੇ ਵੀ ਮੈਂ ਤੈਨੂੰ ਪ੍ਰਾਪਰਟੀ ਤੋਂ ਬੇਦਖਲ ਕਰ ਚੁੱਕਿਆ ਤੇ ਹੁਣ ਪਿੰਡ ਵਿੱਚ ਤੇਰੇ ਲਈ ਕੁਝ ਵੀ ਨਹੀਂ ਰੱਖਿਆ। ਹੁਣ ਤੇਰਾ ਸ਼ਹਿਰ ਭਲਾ, ਤੇਰਾ ਘਰ ਭਲਾ, ਇੱਥੇ ਆਉਣ ਦੀ ਪਰੇਸ਼ਾਨੀ ਨਾ ਚੁੱਕੀ ਤੂੰ। ਸ਼ਹਿਰ ਦੇ ਵਿੱਚ ਆਪਣੀ ਪਤਨੀ ਦੇ ਨਾਲ ਪਾਰਟੀਆਂ ਤੇ ਤਿਉਹਾਰ ਮਨਾ। ਤਾਂ ਪ੍ਰੀਤੀ ਉਦੋਂ ਹੀ ਇੱਕਦਮ ਬੋਲੀ, ਪਾਪਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਜ਼ਰੂਰ ਇਹ ਸਭ ਕੁਝ ਇਸ ਲਾਲੀ ਨੇ ਹੀ ਸਿਖਾਇਆ ਹੋਵੇਗਾ ਤੁਹਾਨੂੰ। ਇਸ ਦੀ ਤਾਂ ਹੁਣ ਖੈਰ ਨਹੀਂ। ਜਿਵੇਂ ਹੀ ਉਹ ਲਾਲੀ ਦੇ ਵੱਲ ਵਧੀ ਤਾਂ ਗੁਰਚਰਨ ਜੀ ਨੇ ਇੱਕ ਥੱਪੜ ਪ੍ਰੀਤੀ ਦੇ ਜੜ ਦਿੱਤਾ ਤੇ ਕਿਹਾ, ਖਬਰਦਾਰ ਜੋ ਇਸ ਨੂੰ ਹੱਥ ਲਗਾਇਆ। ਅੱਜ ਤੱਕ ਤਾਂ ਤੂੰ ਮੇਰੀ ਕੋਈ ਸੇਵਾ ਨਹੀਂ ਕੀਤੀ, ਜੋ ਵੀ ਸੇਵਾ ਕੀਤੀ ਆ ਇਸ ਨੇ ਕੀਤੀ ਆ। ਮੇਰੇ ਮਰਨ ਤੋਂ ਬਾਅਦ ਇਹ ਘਰ, ਇਹ ਸਭ ਇਸ ਨੂੰ ਦਿੱਤਾ ਜਾਵੇਗਾ। ਤੁਸੀਂ ਮੇਰੇ ਮਰਨ ਉੱਤੇ ਵੀ ਇੱਥੇ ਨਾ ਆਇਓ ਤੇ ਨਾ ਹੀ ਮੇਰਾ ਬੇਟਾ ਮੇਰੀ ਚਿਤਾ ਨੂੰ ਅੱਗ ਦੇਵੇਗਾ। ਪਿੰਡ ਦਾ ਬੰਦਾ ਕੋਈ ਵੀ ਮੇਰੀ ਚਿਤਾ ਨੂੰ ਅੱਗ ਦੇ ਦੇਵੇਗਾ। ਘੱਟ ਤੋਂ ਘੱਟ ਇੱਥੋਂ ਦੇ ਲੋਕਾਂ ਵਿੱਚ ਇਨਸਾਨੀਅਤ ਤਾਂ ਜਿਉਂਦੀ ਆ। ਨਿਕਲ ਜਾਓ ਮੇਰੇ ਘਰ ਤੋਂ, ਕਦੇ ਵੀ ਇੱਥੇ ਮੁੜ ਕੇ ਨਾ ਆਇਓ। ਗੁਰਚਰਨ ਨੇ ਗੁੱਸੇ ਭਰੇ ਚਿਹਰੇ ਨੂੰ ਦੇਖ ਕੇ ਦੋਨੋਂ ਸ਼ਾਂਤ ਰਹਿ ਗਏ। ਲਾਲੀ ਬੋਲੀ, ਮੈਂ ਤਾਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦੀ ਆਂ ਕਿ ਤੁਸੀਂ ਵੱਡੇ ਸਾਹਿਬ ਨੂੰ ਪਰੇਸ਼ਾਨ ਨਾ ਕਰੋ ਤੇ ਚਲੇ ਜਾਓ ਇੱਥੋਂ। ਤੁਹਾਡੇ ਕਾਰਨ ਹੀ ਉਹਨਾਂ ਨੇ ਖੁਸ਼ ਰਹਿਣਾ ਹੀ ਛੱਡ ਦਿੱਤਾ ਸੀ। ਆਖਰਕਾਰ ਦੋਨੋਂ ਚੁੱਪਚਾਪ ਸ਼ਹਿਰ ਦੇ ਵੱਲ ਗਏ ਤੇ ਦੁਬਾਰਾ ਮੁੜ ਕੇ ਕਦੇ ਨਹੀਂ ਆਏ। ਇੱਥੇ ਲਾਲੀ ਤੇ ਉਹਨਾਂ ਦਾ ਪਤੀ ਗੁਰਚਰਨ ਜੀ ਦੀ ਪੂਰੀ ਸੇਵਾ ਕਰਦੇ ਤੇ ਇਮਾਨਦਾਰੀ ਨਾਲ ਉਹਨਾਂ ਦੀਆਂ ਚੀਜ਼ਾਂ ਨੂੰ ਸੰਭਾਲਦੇ। ਕੁਝ ਦਿਨਾਂ ਬਾਅਦ ਗੁਰਚਰਨ ਜੀ ਦੀ ਸਿਹਤ ਵਿਗੜਨ ਲੱਗੀ ਤੇ ਉਹਨਾਂ ਦੀ ਮੌਤ ਹੋ ਗਈ। ਖਬਰ ਮੌਤ ਦੀ ਖਬਰ ਲਾਲੀ ਨੇ ਗੁਰਚਰਨ ਜੀ ਦੇ ਬੇਟੇ ਤੇ ਬਹੂ ਨੂੰ ਦੇ ਦਿੱਤੀ। ਬੇਟਾ ਤੇ ਬਹੂ ਉੱਥੇ ਨਾ ਆਏ। ਲਾਲੀ ਦੇ ਪਤੀ ਨੇ ਵੀ ਗੁਰਚਰਨ ਜੀ ਦੀ ਚਿਤਾ ਨੂੰ ਅੱਗ ਦੇ ਦਿੱਤੀ। ਸੋ ਦੋਸਤੋ, ਇਸ ਕਹਾਣੀ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ, ਕਮੈਂਟ ਵਿੱਚ ਜ਼ਰੂਰ ਦੱਸਿਓ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੀ ਘੰਟੀ ਨੂੰ ਦਬਾਉਣਾ ਨਾ ਭੁੱਲਿਓ।